ਤੁਹਾਨੂੰ ਜੀ ਆਇਆਂ ਨੂੰ, welcome. ਅੱਜ ਅਸੀਂ ਸਾਡੀ ਵਿਰੋਧੀ ਪਾਰਟੀ ਕਾਂਗਰਸ ਦੇ ਜਿਹੜੇ ਕੈਂਡੀਡੇਟ ਨੇ, ਉਹ ਬੜੇ ਸਤਿਕਾਰਯੋਗ ਅਹੁਦੇ ਤੇ ਰਹੇ ਨੇ, ਪਰ ਉਹ ਕੰਮ ਸਤਿਕਾਰਯੋਗ ਨਹੀਂ ਕਰਦੇ। ਸਭ ਤੋਂ ਵੱਡੀ ਗੱਲ ਜਿਹੜੀ ਆ, ਜਲੰਧਰ ਦੇ ਲੋਕ ਉਹਨਾਂ ਨੂੰ ਵੋਟ ਨਹੀਂ ਪਾਣਗੇ, ਇਹ ਮੈਂ ਯਕੀਨ ਨਾਲ ਕਹਿ ਸਕਦਾ, ਕਿਉਂਕਿ ਇੱਕ ਆਊਟਸਾਈਡਰ ਨੇ, ਬਾਹਰੋਂ ਆ ਕੇ ਇਲੈਕਸ਼ਨਾਂ ਲੜ ਰਹੇ ਨੇ ਤੇ ਆਪਣੇ ਹਲਕਿਆਂ ਦੇ ਵਿੱਚੋਂ ਨਕਾਰੇ ਹੋਏ ਨੇ। ਦੋ ਹਲਕਿਆਂ 'ਚ ਉਹਨਾਂ ਨੇ ਐਜ਼ ਏ ਐਮਐਲਏ ਇਲੈਕਸ਼ਨ ਲੜੀ ਤੇ ਬੁਰੀ ਤਰ੍ਹਾਂ ਹਾਰੇ, ਨਕਾਰੇ ਹੋਏ ਨੇ। ਉਹ ਜਲੰਧਰ ਆ ਕੇ ਬਾਹਰੋਂ ਲੜ ਰਹੇ ਨੇ। ਇਸ ਕਰਕੇ ਮੈਨੂੰ ਯਕੀਨ ਹੈ ਜਲੰਧਰ ਦੇ ਲੋਕ ਉਹਨਾਂ ਨੂੰ ਵੋਟਾਂ ਨਹੀਂ ਪਾਣਗੇ। ਜਲੰਧਰ ਦੀ ਜਨਤਾ ਬਹੁਤ ਪੜ੍ਹੀ ਲਿਖੀ, ਸਿਆਣੀ, ਸੂਝਵਾਨ ਹੈ। ਉਹਨਾਂ ਤੇ ਜਦੋਂ ਮੁੱਖ ਮੰਤਰੀ ਬਣੇ, ਤਿੰਨ ਮਹੀਨੇ ਲਈ ਉਹਨਾਂ ਨੂੰ ਮੁੱਖ ਮੰਤਰੀ ਬਣਨ ਦਾ ਮੌਕਾ ਮਿਲਿਆ, ਤਾਂ ਉਹਨਾਂ ਤੇ ਬੜੇ ਵੱਡੇ ਕਰਪਸ਼ਨ ਦੇ ਚਾਰजेस ਲੱਗੇ ਨੇ। ਤੁਸੀਂ ਸਾਰੇ ਉਹਦੇ ਆਈ ਵਿਟਨੈਸ ਹੋ, ਤੁਸੀਂ ਦੇਖੀਆਂ ਹੋਈਆਂ ਉਹਨਾਂ ਦੀ ਪ੍ਰੈਸ ਉੱਥੇ ਜਿਹੜਾ ਉਹਨਾਂ ਦੇ ਖਿਲਾਫ ਜਦੋਂ ਕਾਰਵਾਈ ਹੋਈ ਜਾਂ ਉਹਨਾਂ ਦੇ ਘਰੋਂ ਉਹਦੇ ਭਾਂਜੇ ਕੋਲੋਂ ਪੈਸੇ ਫੜੇ ਗਏ, ਉਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਹੋਈ, ਉਹ ਬਾਹਰ ਚਲੇ ਗਏ ਅਮਰੀਕਾ, ਕਿੰਨੇ ਮਹੀਨੇ ਵਾਪਸ ਹੀ ਨਹੀਂ ਆਏ, ਇਸ ਕਰਕੇ ਵੀ ਕਿਧਰੇ ਅੰਦਰ ਨਾ ਜਾਣਾ ਪੈ ਜਾਵੇ। ਬੜੀਆਂ ਕੀਮਤੀ ਤੋਹਫੇ ਉਹਨਾਂ ਦੇ ਘਰੋਂ ਫੜੇ ਗਏ, ਦਸ ਕਰੋੜ ਤੋਂ ਜ਼ਿਆਦਾ ਰੁਪਈਆ ਫੜਿਆ ਗਿਆ। ਇਹ ਸਾਰੇ ਉਹਨਾਂ ਦੇ ਕਰਪਸ਼ਨ ਦੇ ਚਾਰजेस ਲੱਗੇ ਹੋਏ ਨੇ। ਫਿਰ ਉਹਨਾਂ ਦੇ ਕਰੈਕਟਰ ਵਾਸਤੇ ਤਾਂ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈਗੀ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ। ਮੈਨੂੰ ਕਈ ਵਾਰੀ ਸ਼ਰਮ ਆਉਂਦੀ ਆਪਣਾ ਨਾਮ ਚੰਨੀ ਕਹਾਉਂਦੇ ਹੋਇਆ। ਮੈਂ ਬੜੇ ਮਾਣ ਨਾਲ ਕਹਿੰਦਾ ਹੁੰਦਾ ਸੀ ਮੈਂ ਗੁਰਚਰਨ ਸਿੰਘ ਚੰਨੀ ਆ। ਹੁਣ ਮੈਨੂੰ ਕਈ ਵਾਰੀ ਸ਼ਰਮ ਆਉਂਦੀ, ਮੈਂ ਗੁਰਚਰਨ ਸਿੰਘ ਕਹਿ ਕੇ ਰੁਕ ਜਾਂਦਾ ਵੀ ਇਹ ਨਾ ਹੀ ਕਹਾਂ ਚੰਨੀ, ਕਿਉਂਕਿ ਤੁਸੀਂ ਉਹਨਾਂ ਦੇ ਜਿਹੜਾ ਪਹਿਲਾ ਉਹਨਾਂ ਨੇ ਇੱਕ ਛੋਟੀ ਬੱਚੀ ਦੇ ਪਿੱਠ ਤੇ ਹੱਥ ਰੱਖਿਆ, ਤੁਸੀਂ ਸਾਰੇ ਬੈਡ ਟੱਚ ਗੁੱਡ ਟੱਚ ਬਾਰੇ ਜਾਣਦੇ ਹੋ। ਅੱਜ ਕੱਲ੍ਹ ਛੋਟੇ ਬੱਚਿਆਂ ਨੂੰ ਬੈਡ ਟੱਚ ਤੇ ਗੁੱਡ ਟੱਚ ਦੀ ਟ੍ਰੇਨਿੰਗ ਦਿੱਤੀ ਜਾਂਦੀ ਆ। ਉਹਨਾਂ ਨੇ ਉਹਦੇ ਤੇ ਕਿਹਾ ਜੀ ਮੇਰੀ ਤਾਂ ਉਂਗਲ ਹੀ ਟੇਢੀ ਆ। ਪਿੱਛੇ ਇਲੈਕਸ਼ਨ 'ਚ ਉਹਨਾਂ ਨੇ ਕਿਹਾ ਮੇਰੀ ਉਂਗਲ ਹੀ ਟੇਢੀ ਆ। ਫਿਰ ਆਈਏਐਸ ਅਫਸਰ ਦਾ ਕਿੱਸਾ ਤੁਹਾਨੂੰ ਪਤਾ ਸਾਰਿਆਂ ਨੂੰ, ਮਾਫੀ ਮੰਗੀ ਉਹਨਾਂ ਦੇ ਹਸਬੈਂਡ ਨੇ ਤੇ ਉਹਨਾਂ ਨੇ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਸ਼ਿਕਾਇਤ ਕੀਤੀ ਤੇ ਬਤੌਰ ਮੰਤਰੀ ਉਹਨਾਂ ਨੂੰ ਮਾਫੀ ਵੀ ਮੰਗਣੀ ਪਈ। ਇਹ ਸਾਰੇ ਕਿੱਸੇ ਤੁਸੀਂ ਜਾਣਦੇ ਹੋ। ਤੇ ਨਵਾਂ ਕਿੱਸਾ ਤੁਹਾਡੇ ਜਲੰਧਰ ਵੇਖਿਆ ਕਈਆਂ ਦੇ ਸਾਹਮਣੇ ਹੀ ਹੋਇਆ ਹੋਣਾ, ਸ਼ਾਇਦ ਤੁਸੀਂ ਕਿਸੇ ਨੇ ਰਿਕਾਰਡ ਵੀ ਕੀਤਾ ਹੋਏ ਤੇ ਨਹੀਂ ਕੀਤਾ ਤੁਸੀਂ ਦੇਖਿਆ ਵੀ ਹੋਏਗਾ। ਤੇ ਅੱਜ ਦਾ ਸਭ ਤੋਂ ਜਿਹੜਾ ਵੱਡਾ ਮੁੱਦਾ, ਜਿਹੜਾ ਮੇਨ ਮੁੱਦਾ, ਮੈਂ ਉਸ ਮੁੱਦੇ ਤੇ ਹੁਣ ਤੁਹਾਡੇ ਨਾਲ ਗੱਲ ਕਰਾਂਗਾ।
ਜਲੰਧਰ ਦੀ ਬੜੀ ਬਦਕਿਸਮਤੀ ਰਹੀ ਆ, ਚਰਨਜੀਤ ਸਿੰਘ ਇੱਕ ਦੋ ਵੱਡੇ ਸਮਗਲਰਸ ਜਿਨ੍ਹਾਂ ਨੇ ਸਾਡੀ ਪੰਜਾਬ ਦੀ ਜ਼ਿੰਦਗੀ ਬਰਬਾਦ ਕੀਤੀ ਹੋਈ ਆ, ਉਹਨਾਂ ਦੇ ਨਾਲ ਉਹ ਸਟੇਜਾਂ ਸ਼ੇਅਰ ਕਰ ਰਹੇ ਨੇ, ਸੂਰਜ ਲਾਹੌਰੀਆ ਜੀ ਤੇ ਬੋਬੀ ਜੀ। ਆਹ ਤੁਹਾਡੇ ਸਾਹਮਣੇ ਫੋਟੋਆਂ ਨੇ। ਮੇਰਾ ਖਿਆਲ ਤੁਹਾਨੂੰ ਦੱਸਣ ਦੀ ਲੋੜ ਨਹੀਂ ਸੂਰਜ ਲਾਹੌਰੀਆ ਕੌਣ ਆ। ਅੱਜ ਤੋਂ ਵੀਹ ਸਾਲ ਪਹਿਲੇ ਵੀ ਜਦੋਂ ਇਲੈਕਸ਼ਨਾਂ ਦੇ ਵਿੱਚ ਉਹਦੇ ਬਾਰੇ ਚਰਚਾ ਹੁੰਦੀ ਰਹੀ ਆ, ਪੰਦਰਾਂ ਸਾਲ ਪਹਿਲੇ ਵੀ ਇਲੈਕਸ਼ਨ ਚਰਚਾ ਹੋਈ। ਇਹ ਜਦੋਂ ਹੁੰਦਾ ਕਿਸੇ ਨਾ ਕਿਸੇ ਕਾਂਗਰਸੀ ਦੀ ਸਟੇਜ ਤੇ ਨਜ਼ਰ ਆਉਂਦਾ। ਇਹ ਚਰਨਜੀਤ ਸਿੰਘ ਚੰਨੀ ਜੀ, ਮੈਂ ਪਹਿਲੇ ਤੁਹਾਨੂੰ ਕਿਹਾ, ਬੜੇ ਸਤਿਕਾਰਯੋਗ ਅਹੁਦੇ ਤੇ ਰਹੇ ਨੇ, ਪਰ ਸਤਿਕਾਰਯੋਗ ਕੰਮ ਨਹੀਂ ਕਰਦੇ। ਇਹ ਅੱਜ ਸਾਡੇ ਬੱਚਿਆਂ ਦੇ ਜ਼ਿੰਦਗੀਆਂ ਬਰਬਾਦ ਕਰਨ ਵਾਲੇ ਲੋਕ ਉਹਨਾਂ ਦੀ ਸਟੇਜ ਉਹਨਾਂ ਨਾਲ ਸਾਂਝੀ ਕਰ ਰਹੇ ਨੇ। ਇਹ ਤੁਹਾਡੇ ਸਾਹਮਣੇ ਹੈ। ਬੜੀ ਸ਼ਰਮ ਦੀ ਗੱਲ ਆ। ਮੈਂ ਜਲੰਧਰ ਵਾਸੀਆਂ ਨੂੰ ਅਪੀਲ ਕਰਦਾ, ਜਲੰਧਰ ਵਾਸੀ ਇਸ ਸ਼ਖਸ ਨੂੰ ਬੁਰੀ ਤਰ੍ਹਾਂ ਨਕਾਰਦੇ। ਸਾਨੂੰ ਇਹਦੇ ਤੇ ਵੈਸੇ ਤਾਂ ਤੁਸੀਂ ਸਾਰੇ ਸਤਿਕਾਰਯੋਗ ਹੋ, ਤੁਸੀਂ ਇਹਦਾ ਮਤਲਬ ਚੰਗੀ ਤਰ੍ਹਾਂ ਸਮਝਦੇ ਹੋ, ਕਿਉਂਕਿ ਜੇ ਅਸੀਂ ਇੱਥੇ ਨਹੀਂ ਕਰਾਂਗੇ ਤਾਂ ਉਹਨਾਂ ਦੇ ਬਾਰੇ ਬਾਕੀ ਵੀ ਚਰਚਾਵਾਂ ਨੇ। ਅਸੈਂਬਲੀ 'ਚ ਵੀ ਬੋਲਦੇ ਹੋਇਆ ਕਈ ਵਾਰੀ ਲਫ਼ਜ਼ ਇੱਦਾਂ ਦੇ ਬੋਲ ਜਾਂਦੇ ਨੇ ਵੀ ਬੰਦੇ ਨੂੰ ਸਮਝ ਨਹੀਂ ਲੱਗਦੀ। ਫਿਰ ਇੱਕ ਅੱਧਾ ਮੁੱਦਾ ਇੱਦਾਂ ਦਾ ਹੋਰ ਵੀ ਹੈ, ਸ਼ਾਇਦ ਇੱਕ ਅੱਧੇ ਦਿਨ 'ਚ ਮੈਂ ਉਹ ਵੀ ਮੈਂ ਅਰੇਂਜ ਕਰ ਰਿਹਾ, ਜੇ ਮੇਰੇ ਕੋਲ ਹੋ ਗਿਆ ਤਾਂ ਅਸੀਂ ਉਹਦੇ ਤੇ ਵੀ ਗੱਲ ਕਰਾਂਗੇ। ਹੁਣ ਤੁਸੀਂ ਕੋਈ ਕੋਈ ਗੱਲ ਪੁੱਛਣੀ ਤਾਂ।
ਇੱਕ ਸਵਾਲ ਹੈ ਜੀ ਬੜਾ ਵੱਡਾ। ਤੁਸੀਂ ਪੋਸਟਰ ਤਾਂ ਛਪਵਾਏ ਨੇ, ਨਾਲ ਦੀ ਨਾਲ ਤੁਸੀਂ ਡੇਲੀ ਪੋਸਟ ਦਾ ਲੋਗੋ ਵੀ ਚੱਕਿਆ ਹੋਇਆ। ਸਪੈਸੀਫਿਕਲੀ ਚੈਨਲ ਨੂੰ ਟਾਰਗੇਟ ਵੀ ਨਾਲ ਕੀਤਾ ਜਾ ਰਿਹਾ ਹੈ ਤੁਹਾਡੇ ਵੱਲੋਂ?
ਸਾਡੇ ਕੋਲ ਜਿਹੜੇ ਪੋਸਟਰ ਆਏ ਨੇ ਜੀ, ਮੈਂ ਅਸੀਂ ਟਾਰਗੇਟ ਨਹੀਂ ਕਰ ਰਹੇ, ਸਾਡੇ ਕੋਲ ਪੋਸਟਰ ਇਹ ਆਏ ਨਹੀਂ ਸਾਨੂੰ
ਨਹੀਂ, ਜੇ ਤੁਸੀਂ ਪੋਸਟਰ ਪੋਸਟਰ ਜੇ ਕਢਵਾਣੇ ਸੀ, ਸੋਸ਼ਲ ਮੀਡੀਆ ਤੇ ਦੀਆਂ ਵੀਡੀਓ ਸੀਗੀਆਂ, ਮਤਲਬ ਡੇਲੀ ਪੋਸਟ ਦੇ ਲੋਗੋ ਵਾਲਾ ਪੋਸਟਰ ਹੀ ਕਿਉਂ ਚੁੱਕਿਆ ਗਿਆ?
ਸਾਨੂੰ ਪੋਸਟਰ ਅਵੇਲੇਬਲ ਹੀ ਇਹ ਹੋਏ ਨੇ ਜੀ। ਅਸੀਂ
ਪਰ ਸਰ, ਇਹ ਇਹ ਤੁਸੀਂ ਕਰ ਹੀ ਨਹੀਂ ਸਕਦੇ, ਕਿਉਂਕਿ ਬਾਕੀ ਚੈਨਲਸ ਵੀ ਆਪਣੇ ਚੈਨਲ ਤੇ ਨਹੀਂ ਚਲਾ ਸਕਦੇ ਕਿਸੇ ਹੋਰ ਚੈਨਲ ਦੇ ਲੋਗੋ ਵਾਲੀ ਕੋਈ ਚੀਜ਼।
ਚਲੋ ਇਹਨੂੰ ਤੁਸੀਂ ਕਲੀਨ ਕਰਕੇ ਲਗਾ ਦਿਓ, ਫਿਰ ਕੀ ਹੋ ਗਿਆ ਜੇ ਸਾਡੇ ਕੋਲ ਅਵੇਲੇਬਲ ਇਹ ਹੋਇਆ।
ਤੁਸੀਂ ਸਪੈਸੀਫਿਕਲੀ ਡੇਲੀ ਪੋਸਟ ਦੀ ਹੀ ਕਿਉਂ ਚੱਕੀ ਹੈ? ਕੋਈ ਕਾਰਨ ਦੱਸੋ।
ਨਹੀਂ, ਕੋਈ ਕਾਰਨ ਨਹੀਂ, ਕੋਈ ਸਪੈਸੀਫਿਕ ਕਾਰਨ ਨਹੀਂ ਹੈ।
ਤੁਸੀਂ ਵੇਖਿਆ ਨਹੀਂ ਹੋਏਗਾ। ਤੁਸੀਂ ਵੇਖਿਆ ਨਹੀਂ ਹੋਏਗਾ।
ਨਹੀਂ, ਸਪੈਸੀਫਿਕ ਹਾਂ ਦੇਖਿਆ, ਸਪੈਸੀਫਿਕ ਕਾਰਨ ਨਹੀਂ ਹੈ ਇਹਦਾ ਕੋਈ।
ਪਰ ਸਰ, ਅੱਗੇ ਤੋਂ ਧਿਆਨ ਰੱਖੋ ਨਾ ਇਹਨਾਂ ਚੀਜ਼ਾਂ ਦਾ।
ਬਾਕੀ ਕਿਸੇ ਸਾਡੇ ਨਿਗਾਹ 'ਚ ਹੀ ਆਇਆ, ਉਹਨਾਂ ਨੇ ਦਿਖਾਇਆ ਹੋਵੇਗਾ, ਸਾਡੇ ਆ ਗਿਆ, ਅਸੀਂ ਇਹਨੂੰ ਸ਼ੋਅ ਕਰ ਦਿੱਤਾ।
ਤੁਸੀਂ ਨਸ਼ਾ ਤਸਕਰ ਤਸਕਰ ਦੀ ਗੱਲ ਕਰਦੇ ਹੋ, ਚਰਨਜੀਤ ਸਿੰਘ ਚੰਨੀ ਪੂਰੀ ਤੁਹਾਡੇ ਹੀ ਲੀਡਰ ਰਮਨ ਅਰੋੜਾ ਅੰਦਰ ਦਾ ਕਿੰਗਪਿਨ ਹੈਗੀ ਹੈ। ਇਹੀ ਨਸ਼ਾ ਤਸਕਰੀ ਦਾ ਹੁਣ ਜੋ ਵੀ ਕੁਝ ਹੁੰਦਾ ਇਹੀ ਕਰ ਰਿਹਾ ਹੈ।
ਪਰ ਸਟੇਜ ਦਾ ਸਟੇਜ ਤੋਂ ਚੰਨੀ ਦੀ ਸਟੇਜ ਤੇ ਚੜਿਆ ਹੋਇਆ ਕਿੰਗ ਪਿੰਨ ਰਮਨ ਅਰੋੜਾ ਜੀ ਕਿੱਦਾਂ ਹੋ ਗਏ, ਮੈਨੂੰ ਦੱਸੋ?
ਪਹਿਲਾਂ ਸ਼ੀਤਲ ਇੱਥੇ ਰਿੰਕੂ ਸੀਗੇ।
ਰਮਨ ਅਰੋੜਾ ਜੀ ਕਿੰਗ ਪਿੰਨ ਕਿੱਦਾਂ ਹੋ ਗਏ? ਸਟੇਜ ਉਹ ਚਰਨਜੀਤ ਚੰਨੀ ਦੀ ਸ਼ੇਅਰ ਕਰ ਰਹੇ ਨੇ, ਚਰਨਜੀਤ ਚੰਨੀ ਨੂੰ ਜਿਤਾਉਣ ਵਾਸਤੇ ਆ ਰਹੇ। ਉਹ ਚਰਨਜੀਤ ਸਿੰਘ ਚੰਨੀ ਨੂੰ ਜਿਤਾਉਣ ਲਈ ਉਹਨੇ ਸਟੇਜਾਂ ਸ਼ੇਅਰ ਕਰ ਰਹੇ ਨੇ, ਇਹਦਾ ਮਤਲਬ ਰਮਨ ਅਰੋੜੇ ਦੇ ਖਿਲਾਫ ਨੇ। ਤੇ ਰਮਨ ਅਰੋੜਾ ਜੀ ਕਿੱਦਾਂ ਕਿੰਗ ਕਿੰਗ ਪਿੰਨ ਹੋ ਗਏ?
ਲੇਕਿਨ ਲੇਕਿਨ ਚੰਨੀ ਸਾਹਿਬ, ਉਹ ਤਾਂ ਕਹਿ ਰਹੇ ਕਿ ਰਿੰਕੂ, ਸ਼ੀਤਲ ਤੇ ਰਮਨ ਅਰੋੜਾ ਤਿੰਨੋਂ ਮਿਲ ਕੇ ਜਿਹੜਾ ਸ਼ਹਿਰ ਦੇ ਵਿੱਚ ਅਪਰਾਧਿਕ ਘਟਨਾਵਾਂ ਕਰਵਾ ਰਹੇ ਨੇ, ਨਸ਼ਾ ਵਿਕਾ ਰਹੇ ਨੇ ਤੇ ਜਿਹੜਾ ਲਾਟਰੀ ਦੜੇ ਸੱਟੇ ਦਾ ਕਾਰੋਬਾਰ।
ਮੈਂ ਨਹੀਂ ਇਸ ਗੱਲ ਨਾਲ ਐਗਰੀ ਕਰਦਾ। ਜੇ ਤਿੰਨੇ ਇਕੱਠੇ ਹੁੰਦੇ ਫਿਰ ਤਿੰਨੇ ਇਕੱਠੇ ਹੀ ਜਾਂਦੇ। ਰਮਨ ਅਰੋੜਾ ਜੀ ਆਪਣੀ ਪਾਰਟੀ ਦੇ ਵਿੱਚ ਆਪਣਾ ਕੰਮ ਕਰ ਰਹੇ ਨੇ। ਜਿਹੜੇ ਦੋ ਬੰਦੇ ਬਦਨਾਮ ਸੀਗੇ, ਉਹ ਇਸੇ ਕਰਕੇ ਇਸੇ ਕਰਕੇ ਉਹਨਾਂ ਦੀ ਬਾਂਹ ਮਰੋੜੀ ਗਈ ਤੇ ਬੀਜੇਪੀ 'ਚ ਗਏ।
ਪਰ ਪੁਰਾਣੇ ਪਰ ਪੁਰਾਣੇ
ਉਹਨਾਂ ਦੀ ਬਾਂਹ ਮਰੋੜੀ ਗਈ ਬੀਜੇਪੀ 'ਚ।
ਕੁੰਵਰ ਵਿਜੇ ਪ੍ਰਤਾਪ ਹੋਣਾ ਨੇ ਵੀ ਤੁਹਾਡੀ ਪਾਰਟੀ ਦੇ ਉੱਤੇ ਆਰੋਪ ਲਗਾਏ।
ਮਿੱਤਰ ਨੇ ਸਰ।
ਉਹਨਾਂ ਨੇ ਕਿ ਰਾਘਵ ਚੱਢਾ ਦੇ ਜਿਹੜੇ ਕਰੀਬੀ ਨੇ, ਉਹ ਵੀ ਕਹਿੰਦੇ ਨਸ਼ਾ ਵੀ ਕਮਾਉਂਦੇ ਨੇ। ਕਿਵੇਂ ਦੇਖਦੇ ਹੋ ਤੁਸੀਂ? ਉਹ ਤਾਂ ਤੁਹਾਡੇ ਆਪਦੀ ਪਾਰਟੀ ਦੇ ਬੰਦੇ ਨੇ ਨਾ।
ਦੇਖੋ ਜੀ, ਦੇਖੋ ਜੀ, ਮੈਂ ਤੁਹਾਨੂੰ ਪ੍ਰੂਫ ਦੇ ਰਿਹਾ, ਤੁਹਾਨੂੰ ਇਹ ਤੁਹਾਨੂੰ ਪ੍ਰੂਫ ਗਲਤ ਨੇ ਤਾਂ ਗੱਲ ਮੇਰੀ ਇਸ ਗੱਲ ਦਾ ਪਹਿਲੇ ਦਿਓ। ਜਿਹੜੀ ਮੈਂ ਮੇਰੀ ਗੱਲ ਮੇਰੇ ਨਾਲ ਕਰੋ, ਜਿਹੜੀ ਕੁੰਵਰ ਵਿਜੇ ਪ੍ਰਤਾਪ ਉਹਨਾਂ ਦੀ ਗੱਲ ਤੇ ਉਹਨਾਂ ਨਾਲ ਕਰਿਆ ਜੇ, ਮੇਰੀ ਤਾਂ ਮੇਰੇ ਨਾਲ ਜਿਹੜੀ ਮੈਂ ਗੱਲ
ਨਹੀਂ, ਕਰ ਤਾਂ
ਲੇਕਿਨ ਲੇਕਿਨ ਸਰ, ਸ਼ੀਤਲ
ਪਰ ਆਪ ਤੁਹਾਡੀ ਆਪਣੀ ਪਾਰਟੀ ਨਹੀਂ,
ਤੁਸੀਂ ਪਾਰਟੀ ਦੀ ਗੱਲ ਹੀ ਰਹੇ ਹੋ ਨਾ,
ਨਹੀਂ,
ਤੁਹਾਡੇ ਤੁਹਾਡੇ
ਕਰ ਤਾਂ ਤੁਸੀਂ
ਪਾਰਟੀ ਦੀ ਗੱਲ
ਆਪਣੀ ਹਾਂ, ਆਪਣੀ
ਪਾਰਟੀ ਦੀ ਗੱਲ ਰਹੇ ਹੋ ਨਾ।
ਮੈਂ ਉਹਦਾ ਕੀ ਉਹਦਾ ਮੈਂ ਕੀ ਜਵਾਬ ਦੇ ਸਕਦਾ?
ਪਾਰਟੀ ਦੇ ਲੀਡਰਾਂ ਵੱਲੋਂ।
ਮੈਂ ਤਾਂ ਆਪਣੀ ਆਪਣੀ ਗੱਲ ਦਾ ਜਵਾਬ ਦੇ ਸਕਦਾ, ਮੈਂ ਮੇਰੇ ਸਾਹਮਣੇ ਪਿਆ।
ਸਰ, ਲੇਕਿਨ ਸ਼ੀਤਲ ਅੰਗੁਰਾਲ ਨਾਲ ਤਾਂ ਰਮਨ ਅਰੋੜਾ ਦੀ ਅੱਛੀ ਮਿੱਤਰਤਾ ਹੈ। ਚਾਹੇ ਪਾਰਟੀਆਂ ਅਲੱਗ ਹੋ ਗਈਆਂ, ਮਿੱਤਰਤਾ ਥੋੜੀ ਗਈ ਹੈ।
ਮਿੱਤਰਤਾ ਜੇ ਮਿੱਤਰਤਾ ਹੁੰਦੀ ਤੇ ਫਿਰ ਤਿੰਨੇ ਜੇ ਮਿੱਤਰਤਾ ਹੁੰਦੀ ਤਿੰਨੇ ਇਕੱਠੇ ਜਾਂਦੇ।
ਇਹ ਤਾਂ ਉਹ ਵੀ ਮੰਨੇ।
ਉਹ ਦੋ ਦੀ ਮਿੱਤਰਤਾ ਸੀਗੀ, ਉਹ ਲੋਕਾਂ ਨੂੰ ਸ਼ੋਅ ਕਰਦੇ ਨੇ ਵੀ ਅਸੀਂ ਦੁਸ਼ਮਣ ਆ, ਸਾਰੇ ਸ਼ਹਿਰ ਨੂੰ ਭੁਲੇਖਾ ਸੀ ਵੀ ਦੁਸ਼ਮਣ ਨੇ, ਪਰ ਅਸਲ 'ਚ ਉਹ ਦੋਨੋਂ ਮਿੱਤਰ ਸੀ ਤੇ ਉਹਨਾਂ ਮਿੱਤਰਤਾ ਆਪਣੀ ਪੂਰੀ ਕਰ ਲਈ ਬੀਜੇਪੀ ਦੇ ਆਫਿਸ ਆ।
ਚੰਨੀ ਸਾਹਿਬ, ਅੱਜ ਸਾਂਪਲਾ ਜਿਹੜੇ ਕਾਂਗਰਸ ਦੇ ਨੈਸ਼ਨਲ ਸਪੋਕਸਮੈਨ ਨੇ,
ਅੱਛਾ, ਚਰਨਜੀਤ ਚੰਨੀ ਜੀ, ਤੁਸੀਂ ਕਿਹਾ ਕਿ ਚਰਨਜੀਤ ਚੰਨੀ ਜੀ, ਤੁਸੀਂ ਕਿਹਾ ਵਾ ਕਿ ਤੁਹਾਡਾ ਨਾਮ ਗੁਰਪ੍ਰੀਤ ਸਿੰਘ ਹੈ, ਗੁਰਚਰਨ ਸਿੰਘ ਚੰਨੀ ਹੈ, ਤੇ ਤੁਸੀਂ
ਗੁਰਚਰਨ ਸਿੰਘ ਚੰਨੀ।
ਅੱਜ ਤੋਂ ਹਟਾ ਰਹੇ ਹੋ ਤੁਸੀਂ ਨਾਮ ਕੀ ਆਪਣਾ?
ਕਿਹਾ ਕਿ ਮੈਨੂੰ ਸੀਐਮ ਦਾ ਨਾਮ ਲੈਂਦੇ ਸ਼ਰਮ ਆਉਂਦੀ ਆ।
ਮੈਂ ਇਹ ਨਹੀਂ ਕਿਹਾ ਸੀਐਮ ਦਾ ਨਾਂ ਲੈਂਦੇ ਸ਼ਰਮ ਆਉਂਦੀ, ਮੈਂ ਕਿਹਾ ਮੈਨੂੰ ਆਪਣਾ ਨਾਮ ਚੰਨੀ ਕਹਾਉਂਦਿਆਂ ਸ਼ਰਮ ਆਉਂਦੀ।
ਹੁਣ ਤੁਸੀਂ ਆਪਣਾ ਨਾਮ
ਤੁਸੀਂ ਬਦਲਦੇ ਹੋ
ਤੁਸੀਂ ਬਦਲ ਰਹੇ ਹੋ ਅੱਜ ਤੋਂ ਨਾਮ?
ਜਿਹੜਾ ਚੰਨੀ, ਜਿਹੜਾ ਜਿਹੜਾ ਤੁਹਾਡਾ ਨਾਮ ਚੰਨੀ ਆ, ਤੁਸੀਂ ਆਪਣਾ
ਨਹੀਂ, ਮੇਰਾ ਨਾਮ ਬਦਲਿਆ ਤਾਂ ਨਹੀਂ ਜਾਣਾ, ਮੈਂ ਪਰ ਹੁਣ ਕੋਸ਼ਿਸ਼ ਕਰਦਾ ਕਿ ਵੀ ਗੁਰਚਰਨ ਸਿੰਘ ਕੱਲਾ ਲਿਖ ਲਵਾਂ, ਚੰਨੀ ਨਾਲ ਨਾ ਲਿਖਾਂ।
ਚੰਨੀ ਮਿਟਾ ਦਿਓਗੇ?
ਚੰਨੀ ਨਾਮ ਹਟਾ ਰਹੇ ਹੋ?
ਮੈਂ ਨਾਮ ਮਿਟੇਵਾਂਗਾ ਨਹੀਂ, ਪਰ ਮੈਂ ਕੋਸ਼ਿਸ਼ ਕਰਾਂਗਾ। ਮੈਂ ਮੈਂ ਤੇ ਅਰਦਾਸ ਕਰਦਾ ਵੀ ਇੱਕ ਤਰੀਕ ਤੋਂ ਬਾਅਦ ਉਹ ਇੱਥੇ ਨਜ਼ਰ ਹੀ ਨਾ ਆਵੇ।
ਅੱਛਾ, ਇੱਕ ਚੀਜ਼ ਦੱਸੋ
ਤੇ ਸਾਨੂੰ ਮੈਨੂੰ ਯਕੀਨ ਹੈ ਵੀ ਇੱਕ ਤਰੀਕ ਤੋਂ ਬਾਅਦ ਮੈਨੂੰ ਇਹ ਸ਼ਰਮ ਸ਼ਾਇਦ ਨਾ ਕਰਨੀ ਪਏਗੀ, ਕਿਉਂਕਿ ਉਹਦਾ ਇੱਥੋਂ ਰਸਤਾ ਬਾਹਰ ਦਾ ਹੋ ਜਾਏਗਾ।
ਚੰਨੀ ਜੀ, ਕਾਂਗਰਸ ਨੇ ਨੈਸ਼ਨਲ ਸਪੋਕਸਮੈਨ ਦੀ ਅੱਜ ਪ੍ਰੈਸ ਕਾਨਫਰੰਸ ਹੋਈ ਸਾਂਪਲਾ ਜੀ ਦੀ।
ਚੰਨੀ ਸਾਹਿਬ, ਇੱਕ ਚੀਜ਼ ਦੱਸੋ, ਪੰਜ
ਉਹਨਾਂ ਦਾ ਕਹਿਣਾ ਹੈਗਾ ਜੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਪੂਰੇ ਨਹੀਂ ਕੀਤੇ, ਗਿਆਰਾਂ ਸੌ ਰੁਪਇਆ ਲੇਡੀ ਨੂੰ ਕਿਹਾ ਸੀ ਹਰ ਮਹੀਨੇ ਦੇਵਾਂਗੇ ਹਜ਼ਾਰ ਰੁਪਇਆ। ਉਸ ਤੋਂ ਇਲਾਵਾ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਜਿਹੜੀ ਮੂੰਗੀ ਦਾਲ ਹੈ, ਜ਼ਿਮੀਂਦਾਰਾਂ ਨੂੰ ਕਿਹਾ ਸੀ ਮੂੰਗੀ ਬੀਜੋ, ਤੁਹਾਨੂੰ ਐਮਐਸਪੀ ਦੇਵਾਂਗੇ। ਜ਼ਿਮੀਂਦਾਰ ਨਹੀਂ ਗਈ।
ਮੁੱਦਾ ਹੱਲ ਹੋ ਜਾਏਗਾ ਜੀ, ਜਿਹੜਾ ਹਜ਼ਾਰ ਰੁਪਏ ਤੁਸੀਂ ਗੱਲ ਕਰਦੇ ਹੋ ਨਾ। ਜੇ ਸਰਕਾਰ ਨਹੀਂ, ਮੈਂ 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 ਸਾਂਪਲਾ ਜੀ, ਸਾਂਪਲਾ ਜੀ ਦੇਖੋ, ਸਾਂਪਲਾ ਜੀ, ਮੈਂ ਕਿਹਾ ਸਾਂਪਲਾ ਜੀ, ਮੈਂ ਸਾਂਪਲਾ ਜੀ, ਸਾਂਪਲਾ ਜੀ, ਸਪਰਾ
ਮੈਂ ਨਹੀਂ ਕਰਦਾ ਜੀ, ਸਾਂਪਲਾ ਜੀ ਕਹਿ ਕੇ ਗਏ। ਸਾਂਪਲਾ ਜੀ, ਸਾਂਪਲਾ ਜੀ ਜਿਹੜੇ ਨੈਸ਼ਨਲ ਸਪੋਕਸਮੈਨ ਨੇ, ਸਾਂਪਲਾ ਜੀ, ਸਾਂਪਲਾ ਜੀ, ਸਪਰਾ, ਸਪਰਾ, ਸਪਰਾ।
ਸਪਰਾ ਜੀ ਕਾਂਗਰਸ ਦੇ, ਸਾਂਪਲਾ ਜੀ ਬੀਜੇਪੀ ਦੇ ਨਾਲ।
ਦੇਖੋ, ਸਪਰਾ ਜੀ ਕੋਲੋਂ ਹੁਣ ਆਪਣੀਆਂ ਗੱਲਾਂ ਲੁਕਾਉਣ ਲਈ ਤਾਂ ਜਾਂ ਆਪਣੀ ਕੋਈ ਪ੍ਰਾਪਤੀ ਦੱਸਣ ਦੀ ਬਜਾਏ ਹੁਣ ਸਪਰਾ ਜੀ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਪੰਜ ਸਾਲ, ਦੋ ਸਾਲ ਪਹਿਲੇ ਪੰਜ ਸਾਲ ਉਹਨਾਂ ਦੀ ਲਗਾਤਾਰ ਉੱਥੇ ਸਰਕਾਰ ਰਹੀ ਆ। ਉਹਨਾਂ ਨੂੰ ਚੰਨੀ ਜੀ ਦੀਆਂ ਪ੍ਰਾਪਤੀਆਂ ਦੱਸਣੀਆਂ ਚਾਹੀਦੀਆਂ ਸੀ, ਨਾ ਕਿ ਦੂਜੇ ਦੇ ਨੁਕਸ ਕੱਢਣੇ ਚਾਹੀਦੇ ਸੀ। ਸਾਡੀ ਪਾਰਟੀ ਨੇ ਬਿਜਲੀ ਦੇ ਬਿੱਲ ਮੁਫਤ ਕਰਨ ਦਾ, ਤਿੰਨ ਸੌ ਯੂਨਿਟ ਫ੍ਰੀ ਕਰਨ ਦਾ ਵਾਅਦਾ ਕੀਤਾ ਸੀ, ਪੂਰਾ ਕੀਤਾ, ਉਹ ਗਰੰਟੀ ਪੂਰੀ ਕੀਤੀ। ਬਾਕੀ ਜਿਹੜੀ ਹਜ਼ਾਰ ਰੁਪਏ ਦੀ ਗੱਲ ਕਰਦੇ ਹੋ ਨਾ ਤੁਸੀਂ, ਦੇਖੋ, ਉਹਨਾਂ ਨੇ ਮੁਹੱਲਾ ਕਲੀਨਿਕ ਚਲਾ ਕੇ, ਉਹਨਾਂ ਨੂੰ ਰੈਨੋਵੇਟ ਕਰਕੇ, ਵਧੀਆ ਤਰੀਕੇ ਨਾਲ ਚਲਾ ਕੇ, ਉਹਦੇ 'ਚ ਅੱਸੀ ਤਰ੍ਹਾਂ ਦੀਆਂ ਦਵਾਈਆਂ ਤੇ ਚਾਲੀ ਬਤਾਲੀ ਤਰ੍ਹਾਂ ਦੇ ਟੈਸਟ ਫ੍ਰੀ ਕਰ ਦਿੱਤੇ, ਬੜੀ ਵੱਡੀ ਸਹੂਲਤ ਦਿੱਤੀ ਹੈ। ਫਿਰ ਉਹਨਾਂ ਨੇ ਸਕੂਲ, ਵਧੀਆ ਸਕੂਲ ਬਣਾ ਦਿੱਤੇ। ਹੁਣ ਅੱਜ ਦੂਜੀਆਂ ਪਾਰਟੀਆਂ ਜਿਹੜੀਆਂ ਆਪ ਸਕੂਲ ਨਹੀਂ ਬਣਾ ਸਕੀਆਂ, ਉਹ ਉਹਨਾਂ ਦੀ ਤਾਂ ਗੱਲ ਨਹੀਂ ਕਰਦੀਆਂ, ਉਹ ਅੱਗੇ ਅਗਲੀ ਗੱਲ ਕਰਦੀਆਂ ਨੇ ਵੀ ਉਹ ਹੋ ਗਿਆ, ਇਹ ਨਹੀਂ ਦਿੱਤਾ। ਬਾਕੀ ਜਿਹੜੀ ਤੁਸੀਂ ਹਜ਼ਾਰ ਰੁਪਏ ਦੀ ਗੱਲ ਕਰਦੇ ਹੋ ਨਾ, ਉਹ ਵੀ ਹਜ਼ਾਰ ਰੁਪਈਆ ਵੀ ਜਲਦੀ ਸਾਡੀ ਪਾਰਟੀ ਸਾਡੀ ਪਾਰਟੀ ਦੀ ਸਰਕਾਰ ਜਿਹੜੀ ਹੈ ਜਲਦੀ ਉਹ ਵੀ ਦੇ ਦੇਗੀ। ਇਸ ਸਾਲ 'ਚ ਸ਼ਾਇਦ ਆ, ਸਾਨੂੰ ਯਕੀਨ ਹੈ ਇਸ ਸਾਲ ਦੇ ਵਿੱਚ ਵੀ ਉਹ ਵੀ ਦੇ ਦਿੱਤਾ ਜਾਏਗਾ।
ਚੰਨੀ ਸਾਹਿਬ, ਚੰਨੀ ਸਾਹਿਬ, ਇੱਕ ਚੀਜ਼ ਦੱਸੋ, ਪੰਜਾਬ ਸਰਕਾਰ ਜਿਹੜਾ ਨਜਾਇਜ਼ ਮਾਈਨਿੰਗ ਦੇ ਖਿਲਾਫ ਕਹਿ ਰਹੇ ਆ ਕਾਰਵਾਈ ਕਰਨੀ ਹੈ, ਦੂਸਰੇ ਪਾਸੇ ਚੋਣਾਂ ਵੀ ਨੇ, ਕੋਡ ਆਫ ਕੰਡਕਟ ਵੀ ਲੱਗਾ ਹੈ, ਸਰਕਾਰ ਕੋਲ ਵੀ ਪਾਵਰ ਹੈ, ਚੁਣਾਵ ਆਯੋਗ ਕੋਲ ਵੀ ਹੈ।
ਜਲੰਧਰ ਦੇ ਵਿੱਚ ਕਿੰਨੇ
ਉਸ ਦੇ ਦੌਰਾਨ ਵੀ ਜਿਹੜਾ ਹਲਕਾ ਸ਼ਾਹਕੋਟ ਦੇ ਵਿੱਚ ਨਜਾਇਜ਼ ਮਾਈਨਿੰਗ ਅਫਸਰਾਂ ਤੇ ਹਮਲਾ ਹੋ ਜਾਂਦਾ ਹੈ, ਉਹਨਾਂ ਦੀ ਗੱਡੀਆਂ ਤੋੜੀਆਂ ਜਾਂਦੀਆਂ, ਹਵਾਈ ਫਾਇਰ ਤੱਕ ਹੋਏ ਨੇ ਕੱਲ੍ਹ ਨੂੰ, ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਵੀ ਕਾਰਵਾਈ ਹੋਏਗੀ, ਕਿਉਂ ਨਹੀਂ? ਪਰ ਦੂਜੀ ਗੱਲ ਜਿਹੜੀ ਕਹਿੰਦੇ ਸਰਕਾਰ ਦੀ ਆ, ਜਦੋਂ ਇਲੈਕਸ਼ਨ ਦਾ ਕੋਡ ਲੱਗ ਜਾਂਦਾ ਉਦੋਂ ਬਹੁਤੀਆਂ ਜਿਹੜੀਆਂ ਕਾਰਵਾਈਆਂ election Election Commission of India ਦੇ ਕੰਟਰੋਲ ਵਿੱਚ ਆ ਜਾਂਦੀਆਂ। ਕਈ ਮੁੱਦਿਆਂ ਤੇ ਕਈ ਵਾਰੀ ਸਰਕਾਰ ਕਾਰਵਾਈ ਕਰਨਾ ਚਾਹੁੰਦੀ, ਨਹੀਂ ਵੀ ਕਰ ਸਕਦੀ।
ਮਤਲਬ ਕਿਤੇ ਨਾ ਕਿਤੇ ਸਰਕਾਰ ਝੁਕਦੀ ਹੈ ਇਸ ਤਰ੍ਹਾਂ?
ਹਾਂਜੀ, ਨਹੀਂ ਝੁਕਦੀ ਨਹੀਂ ਆ, ਮਜਬੂਰ ਹੋ ਜਾਂਦੀ ਜਦੋਂ ਇਲੈਕਸ਼ਨ ਲੋ ਕੋਡ ਲੱਗਾ ਹੋਵੇ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ। ਜਿੱਦਾਂ ਹੁਣ ਦੱਸੋ, ਦੋ ਕਮਿਸ਼ਨਰ ਸਾਹਿਬ ਬਦਲ ਦਿੱਤੇ, ਕਪੂਰ ਲੁਧਿਆਣੇ ਦੇ ਵੀ, ਜਲੰਧਰ ਦੇ ਵੀ, ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਚੇਂਜ ਕੀਤੇ ਨਾ। ਉੱਥੇ ਹੁਣ ਜੇ ਕੋਈ ਅਫਸਰ ਕਾਰਵਾਈ ਕਰਨਾ ਚਾਹੁੰਦਾ ਹੋਵੇ ਤਾਂ ਕਈ ਵਾਰੀ ਇਲੈਕਸ਼ਨ ਦੀ ਮਜਬੂਰੀਆਂ ਵੀ ਹੁੰਦੀਆਂ ਨੇ, ਪਰ ਇਹ ਨਹੀਂ ਕਿਹਾ ਜਾ ਸਕਦਾ ਵੀ ਸਾਡੀ ਸਰਕਾਰ ਕਾਰਵਾਈ ਨਹੀਂ ਕਰਦੀ।
ਅੱਛਾ, ਉੱਥੇ ਨਜਾਇਜ਼ ਮਾਈਨਿੰਗ ਕਰ ਕੌਣ ਰਿਹਾ ਹੈਗਾ? ਕਿਉਂਕਿ ਹਲਕਾ ਸ਼ਾਹਕੋਟ ਦੇ ਵਿੱਚ ਤਕਰੀਬਨ ਅੱਗੇ ਵੀ ਨਜਾਇਜ਼ ਮਾਈਨਿੰਗ ਦੀ ਕਾਫੀ ਜਿਹੜੀ ਵੀਡੀਓਜ਼ ਵੀ ਸਾਹਮਣੇ ਆਈਆਂ।
ਦੇਖੋ, ਤੁਸੀਂ ਇੰਨੇ ਜਿਹੜੇ ਪੱਤਰਕਾਰ ਹੁੰਦੇ, ਇਨਵੈਸਟੀਗੇਟਰ ਵੀ ਨਾਲ ਹੁੰਦੇ ਨੇ, ਇਹ ਸਮਾਂ ਕਿ ਤੁਹਾਨੂੰ ਇਨਵੈਸਟੀਗੇਟ ਕਰਨਾ ਚਾਹੀਦਾ।
ਸਰ, ਅਸੀਂ ਤਾਂ ਕਰ ਰਹੇ, ਤੁਸੀਂ ਕੀ ਕਰ
ਤੁਸੀਂ ਨਹੀਂ, ਮੈਂ ਤਾਂ ਕਹਿੰਦਾ ਤੁਸੀਂ ਸਾਨੂੰ ਵੀ ਨਾਲ ਲੈ ਚਲੋ, ਅਸੀਂ ਵੀ ਨਾਲ ਇਨਵੈਸਟੀਗੇਟ ਕਰਦੇ ਹਾਂ। ਚਲੋ ਕਰ ਰਹੇ, ਸਾਰੀਆਂ ਇਨਵੈਸਟੀਗੇਸ਼ਨ ਹੁੰਦੀ ਹੈ, ਇਹ ਨਹੀਂ ਗੱਲ ਨਹੀਂ ਹੁੰਦੀ, ਪਰ ਜਦੋਂ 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 ਇਲੈਕਸ਼ਨ ਦਾ ਪ੍ਰੋਸੈਸ ਚੱਲਦਾ ਹੋਵੇ ਨਾ, ਉਦੋਂ ਫਿਰ ਦੂਜੀਆਂ ਪਾਰਟੀਆਂ ਕਹਿਣ ਲੱਗ ਪੈਂਦੀਆਂ, ਜੇ ਕੋਈ ਦੂਜੀ ਪਾਰਟੀ ਦਾ ਬੰਦਾ, ਉਹ ਕਹਿੰਦੇ ਜੀ ਇਹ ਤਾਂ ਬਦਲੀ ਬਦਲਾਖੋਰੀ ਕਰ ਰਹੇ ਤਾਂ ਕਰ ਰਹੇ।
ਪੰਜਾਬ 'ਚ ਤਾਂ ਤੁਹਾਡੀ ਸਰਕਾਰ ਹੈ, ਮਾਈਨਿੰਗ ਕਰਾ ਕੌਣ ਰਿਹਾ ਇਹ ਤਾਂ ਦੱਸ ਦਿਓ।
ਬਾਕੀ ਤੁਸੀਂ ਇਨਵੈਸਟੀਗੇਟਰ ਜ਼ਿਆਦਾ ਦੇਖੋ, ਪੱਤਰਕਾਰ ਇਨਵੈਸਟੀਗੇਟਰ।
ਇਲੈਕਸ਼ਨ ਤੋਂ ਬਾਅਦ ਅਗਰ ਸਾਨੂੰ ਸੀਟਾਂ ਘੱਟੀਆਂ ਪੈਂਦੀਆਂ ਪਈਆਂ, ਅਸੀਂ ਅਸੀਂ ਜਿਹੜਾ ਅਲਾਇੰਸ ਦੁਬਾਰਾ ਫੇਰ ਕਰਾਂਗੇ, ਮਤਲਬ ਜਿਹੜਾ ਆਪ ਨੂੰ ਮਿਲ ਕੇ ਸਰਕਾਰ ਬਣਾਵਾਂਗੇ।
ਇਹ ਮੈਂ ਇਹਦੇ ਬਾਰੇ ਕੋਈ ਵੱਡੇ ਇਹ ਹਾਈ ਕਮਾਂਡ ਦੀ ਗੱਲ ਹੈ।
ਇਹ ਸਵਾਲ ਪੂਰਾ ਲੈ ਲਓ ਜੀ, ਸਰ, ਸਵਾਲ ਪੂਰਾ ਲੈ ਲਓ ਜੀ, ਸਵਾਲ ਪੂਰਾ।
ਮੈਂ ਹਾਂਜੀ ਹਾਂਜੀ ਹਾਂਜੀ
ਮਤਲਬ ਵੀ ਇਹਦਾ ਮਤਲਬ ਫਰੈਂਡਲੀ ਮੈਚ ਦੇ ਵਿੱਚ ਕਾਂਗਰਸ ਆਮ ਆਦਮੀ ਪਾਰਟੀ ਦੇ।
ਨਹੀਂ, ਫ੍ਰੈਂਡਲੀ ਮੈਚ ਨਹੀਂ ਹੁੰਦਾ। ਕਈ ਵਾਰੀ ਜਿਹੜੀ ਨੈਸ਼ਨਲ ਲੈਵਲ ਤੇ ਜਿਹੜੀ ਪਾਰਟੀ ਹੁੰਦੀ ਹੈ, ਉਹਦਾ ਫੈਸਲਾ ਕੁਝ ਹੋਰ ਹੁੰਦਾ ਤੇ ਜਿਹੜਾ ਪੰਜਾਬ ਦੇ ਵਿੱਚ ਲੋਕਲ ਯੂਨਿਟ ਦੇ ਫੈਸਲੇ ਕੁਝ ਹੋਰ ਹੁੰਦੇ ਨੇ। ਤੁਸੀਂ ਕਾਂਗਰਸ ਪਾਰਟੀ ਦਾ ਨੈਸ਼ਨਲ ਲੈਵਲ ਤੇ ਪਾਣੀ ਦੇ ਮੁੱਦਿਆਂ ਤੇ ਮਸਲਾ ਹੋਰ ਸੀ, ਉਹਨਾਂ ਦਾ ਸਟੈਂਡ ਹੋਰ ਸੀ। ਕੈਪਟਨ ਅਮਰਿੰਦਰ ਸਿੰਘ ਦੀ ਉਹੀ ਉਸੇ ਪਾਰਟੀ ਦੀ ਸਰਕਾਰ ਪੰਜਾਬ ਸੀ, ਉਹਦਾ ਪਾਣੀ ਦੇ ਮੁੱਦੇ ਤੇ ਸਟੈਂਡ ਹੋਰ ਸੀ। ਉਹਨੂੰ ਤੁਸੀਂ ਕੀ ਕਹੋਗੇ ਫਿਰ? ਇਸੇ ਤਰ੍ਹਾਂ ਕਈ ਵਾਰੀ ਪਾਰਟੀਆਂ ਦੇ ਵਿੱਚ ਨੈਸ਼ਨਲ ਲੈਵਲ ਤੇ ਕੁਝ ਸਟੈਂਡ ਹੁੰਦੇ ਨੇ, ਉਹ ਜਦੋਂ ਸਟੇਟ ਲੈਵਲ ਤੇ ਗੱਲ ਆਉਂਦੀ, ਉਹਨਾਂ ਦੀ ਕੋਈ ਮਜਬੂਰੀਆਂ ਹੁੰਦੀਆਂ, ਉਹ ਸਟੈਂਡ ਬਦਲ ਜਾਂਦੇ ਨੇ, ਉਹਨਾਂ 'ਚ ਤਾਂ ਉਹਨਾਂ ਕੰਪਰੋਮਾਈਜ਼ ਕਰਨੇ ਪੈਂਦੇ ਨੇ।
ਪਾਣੀ ਦੇ ਮੁੱਦੇ ਤੇ ਉੱਤੇ ਕਿਉਂ ਨਹੀਂ ਪੰਜਾਬ ਸਰਕਾਰ ਬੋਲ ਰਹੀ ਹੈਗੀ? ਆਪੇ ਹਰਿਆਣੇ ਦੇ ਵਿੱਚ ਜਾ ਕੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਹਰਿਆਣੇ ਨੂੰ ਪਾਣੀ ਦੇਵਾਂਗੇ।
ਨਹੀਂ, ਕਦੀ ਨਹੀਂ ਜੀ, ਨਹੀਂ। ਪ- ਪੰਜਾਬ ਦੀ ਪੰਜਾਬ ਸਰਕਾਰ ਆਪਣੇ ਪਾਣੀ ਦੇ ਉੱਤੇ, ਮੈਂ ਸੁਣ ਲਿਆ ਜੀ, ਪੂਰਾ ਸਟੈਂਡ ਹੈ ਪੰਜਾਬ ਦਾ।
ਦੂਜੇ ਪਾਸੇ ਪੰਜਾਬ ਦੇ ਵਿੱਚ ਮੇਰੀ ਗੱਲ ਸੁਣੋ, ਦੂਜੇ ਪਾਸੇ ਦੂਜੇ ਪਾਸੇ ਪੰਜਾਬ ਦੇ ਵਿੱਚ ਆ ਕੇ ਕਹਿੰਦੇ ਹੋ ਕਿ ਅਸੀਂ ਪੰਜਾਬ ਦਾ ਪਾਣੀ ਨਹੀਂ ਦੇਵਾਂਗੇ। ਇਹ ਦੋ ਦੋ ਚਿਹਰਾ ਕਿਉਂ ਹੈ?
ਪੰਜਾਬ ਦਾ ਪਾਣੀ ਕਿਸੇ ਨੇ ਕਿ ਨਹੀਂ ਲਵਾਂਗੇ, ਪੰਜਾਬ ਦਾ ਪਾਣੀ ਪੂਰਾ ਲੈ ਲੈਗੀ ਸਾਡੀ ਸਾਹ, ਬਿਲਕੁਲ ਲੈਣਗੇ।
ਤੁਹਾਡੇ ਕਨਵੀਨਰ ਅਰਵਿੰਦ ਕੇਜਰੀਵਾਲ ਹੋਰੀ ਕਹਿੰਦੇ ਨੇ, ਦਿੱਲੀ ਚੱਲਦੀ ਹੈ।
ਤੁਸੀਂ ਜੇ- ਇੱਕ ਹੋਰ ਮੈਂ ਗੱਲ ਕਰਦਾ ਹਾਂ ਤੁਹਾਨੂੰ, ਪਵਨ ਟੀਨੂ ਜੀ ਬਤੌਰ ਐਮਐਲਏ, ਸਾਡੇ ਕੋਲ ਰਿਕਾਰਡ ਆ, ਸਭ ਤੋਂ ਵੱਧ ਮੁੱਦੇ ਉਹਨਾਂ ਨੇ ਜਦੋਂ ਐਮਐਲਏ ਸੀਗੇ ਨਾ, ਸਭ ਤੋਂ ਵੱਧ ਮੁੱਦੇ ਜਿਹੜੇ ਉਹਨਾਂ ਨੇ ਚੁੱਕੇ ਅਸੈਂਬਲੀ ਦੇ ਵਿੱਚ ਦਸਾਂ ਸਾਲਾਂ 'ਚ, ਚਾਹੇ ਪੰਜ ਸਾਲ ਸਰਕਾਰ 'ਚ ਸੀਗੇ, ਚਾਹੇ ਪੰਜ ਸਾਲ ਸਰਕਾਰ 'ਚ ਨਹੀਂ ਸੀ।
ਪਰ ਉਹ ਅਕਾਲੀ ਦਲ ਦੇ ਬੈਨਰ ਤੇ ਚੁੱਕੇ ਜੀ, ਉਸ ਪਾਰਟੀ ਦੇ।
ਉਹ ਚੁੱਕੇ ਤੇ ਫਿਰ ਇਨਸਾਨ ਉਹਨਾਂ ਨੇ, ਤੁਹਾਨੂੰ ਪਤਾ ਹੈ, ਫਾਈਨਾਂਸ ਮਿਨਿਸਟਰ ਉੱਥੇ ਸੀਗੇ ਮਨਪ੍ਰੀਤ ਸਿੰਘ ਬਾਦਲ, ਉਹਨਾਂ ਦੇ ਖਿਲਾਫ ਵੀ ਮੁੱਦਾ ਚੱਕਿਆ ਸੀ ਜਦੋਂ ਉਹਨਾਂ ਨੇ ਸਕਾਲਰਸ਼ਿਪ ਦੀ ਗੱਲ ਹੋਈ ਸੀ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਗੱਲ ਹੋਈ ਸੀ। ਉਹਨਾਂ ਉਹ- ਉਹਨਾਂ ਨੇ ਅਸੂਲ ਦੀ ਗੱਲ ਕਰਦੇ ਰਹੇ ਨੇ। ਉਹਨਾਂ ਨੇ ਪਾਰਟੀ ਦੀ ਇਹ ਨਹੀਂ ਵੀ ਪਾਰਟੀ ਦੇ ਗਲਤ ਕੰਮ ਹੋ ਰਹੇ ਤੇ ਪਾਰਟੀ ਤੋਂ ਸਟੈਂਡ ਲੈਂਦੇ ਨੇ। ਉਹਨਾਂ ਨੇ ਮਨਪ੍ਰੀਤ ਸਿੰਘ ਬਾਦਲ ਦੇ ਖਿਲਾਫ ਵੀ ਆਵਾਜ਼ ਉਠਾਈ ਸੀ ਜਦੋਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਗੱਲ ਆਈ ਸੀ। ਹੁਣ ਮੈਂ ਯਕੀਨ ਨਾਲ ਕਹਿ ਸਕਦਾ, ਉਹ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਮੁੱਦੇ ਚੁੱਕਣ ਵਾਲੇ, ਸਭ ਤੋਂ ਵੱਧ ਕੁਐਸਚਨ ਕਰਨ ਵਾਲੇ ਐਮਐਲਏ ਸੀਗੇ। ਮੈਨੂੰ ਇਹ ਯਕੀਨ ਹੈ, ਉਹ ਪਾਰਲੀਮੈਂਟ ਮੈਂਬਰ ਬਣ ਕੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਕੁਐਸਚਨ ਤੇ ਮੁੱਦੇ ਚੁੱਕਣ ਵਾਲੇ ਪਾਰਲੀਮੈਂਟ ਮੈਂਬਰ ਬਣੇ, ਮੈਂ ਯਕੀਨ ਨਾਲ ਕਹਿ ਸਕਦਾ।
ਚੰਨੀ ਸਾਹਿਬ, ਉਹਨਾਂ ਨੇ ਦੋ ਮਿੰਟ ਬਣ ਗਏ, ਹੁਣ ਉਹ ਮੁੱਦਿਆਂ ਤੇ ਕਿਤੇ ਨਾ ਕਿਤੇ ਕੰਪਰੋਮਾਈਜ਼ ਹੋ ਗਏ।
ਨਹੀਂ, ਜਿੱਥੇ ਗੱਲ ਸਰਕਾਰ ਕੋਈ ਵੀ ਹੋਵੇ, ਜੇ ਕੋਈ ਮੁੱਦਾ ਕੋਈ ਸਰਕਾਰ ਕੋਈ ਗਲਤੀ ਕਰ ਲਈ ਤਾਂ ਮੁੱਦਾ ਕੋਈ ਮੁੱਦਾ ਚੱਕਦਾ, ਇਹਦਾ ਮਤਲਬ ਇਹ ਤਾਂ ਨਹੀਂ ਵੀ ਮੁ- ਮੁੱਦਾ ਚੁੱਕਣਾ ਨਹੀਂ ਚਾਹੀਦਾ, ਕਿਸੇ ਵੇਲੇ ਕਰਨਾ ਵੀ ਪੈਂਦਾ।
ਸੁਸ਼ੀਲ ਰਿੰਕੂ ਸੁਸ਼ੀਲ ਰਿੰਕੂ ਹੋਰੀ ਕਹਿੰਦੇ ਨੇ ਕਿ ਮੈਨੂੰ ਐਮਪੀ ਬਣਾ ਦਿੱਤਾ, ਪਰ ਮੇਰੇ ਤੋਂ ਕੰਮ ਨਹੀਂ ਕੋਈ ਲਿਆ, ਮੈਨੂੰ ਸਿਰਫ ਦਿੱਲੀ ਦੇ ਨੇਤਰਤਵ ਦੇ ਵਿੱਚ ਰੱਖਿਆ ਤੇ ਜੋ ਦਿੱਲੀ ਤੋਂ ਹੁਕਮ ਆਉਂਦਾ ਸੀ ਉਹੀ ਕਰਨਾ ਹੁੰਦਾ ਸੀਗਾ, ਹੋਰ ਕੋਈ ਕੰਮ ਨਹੀਂ ਕਰਨ ਦਿੱਤਾ।
ਇਹ ਤੁਸੀਂ ਰਿੰਕੂ ਜੀ ਕੋਲ ਪੁੱਛੋ ਜਵਾਬ, ਮੈਂ ਇਹਦਾ ਜਵਾਬ ਕਿੱਥੋਂ ਦੇ ਸਕਦਾ? ਰਿੰਕੂ ਜੀ ਜਵਾਬ ਦੇਣਗੇ, ਮੈਂ ਥੋੜੀ ਦੇ ਸਕਦਾ।
ਅੱਛਾ, ਤੁਸੀਂ ਸਰ ਲਾਸਟ ਇਸ ਗੱਲ ਦਾ ਜਵਾਬ ਲਾਸਟ ਇਸ ਗੱਲ ਦਾ ਜਵਾਬ ਦੇ ਦਿਓ, ਜੇ ਚੰਨੀ ਸਾਹਿਬ ਜਿੱਤਦੇ ਨੇ ਤੁਹਾਡੇ ਇੰਡੀਆ ਅਲਾਇੰਸ ਦੇ ਪਾਰਟ ਤੇ, ਫੇਰ ਤੁਸੀਂ
ਪਾਰਟੀ ਨਹੀਂ ਦੇ ਸਕਦੀ ਜਵਾਬ।
ਸਵਾਲ ਹੀ ਨਹੀਂ ਪੈਦਾ ਸਵਾਲ ਹੀ ਨਹੀਂ ਪੈਦਾ ਹੁੰਦਾ।
ਜਿਹੜਾ ਫੇਰ ਤੁਸੀਂ ਜਿਹੜਾ ਫੇਰ ਤੁਸੀਂ ਜਿਹੜੇ ਚਾਰ
ਦੇਖੋ, ਪੰਜਾਬ ਦੀ ਜਲੰਧਰ ਦੀ ਜਨਤਾ ਕਦੀ ਚੰਨੀ ਨੂੰ ਨਹੀਂ ਜਿਤਾਏਗੀ, ਜੋ ਮਰਜ਼ੀ ਹੋਵੇ।
ਸਰ, ਫੇਰ ਜੇ ਜੇ ਚਲੋ
ਮੈਂ ਯਕੀਨ ਨਾਲ ਕਹਿ ਸਕਦਾ, ਨਹੀਂ ਜਿਤਾਏਗੀ।
ਸਰ,
ਸੁਣ ਤਾਂ ਲਓ ਚੰਨੀ ਸਾਹਿਬ, ਸਾਹਿਬ,
ਬਾਤ। ਤੁਸੀਂ ਅਕਾਲੀ ਦਲ ਦੇ।
ਹੋ, ਸਾਥੀ ਰਹਿ ਚੁੱਕੇ ਹੋ, ਅਕਾਲੀ ਦਲ ਦੇ ਉਮੀਦਵਾਰ ਨੂੰ ਕਿੱਥੇ ਦੇਖਦੇ ਹੋ?
ਜੇ
ਹਾਂਜੀ,
ਅਕਾਲੀ ਦਲ ਦੇ ਉਮੀਦਵਾਰ ਨੂੰ ਕਿੱਥੇ ਦੇਖਦੇ ਹੋ ਤੁਸੀਂ? ਅਕਾਲੀ ਦਲ ਚ ਰਹਿ ਚੁੱਕੇ ਹੋ, ਕਿੱਥੇ ਦੇਖਦੇ ਹੋ ਆਪਣੇ
ਤੁਹਾਡੀ ਸਾਬਕਾ ਪਾਰਟੀ ਦੇ
ਇਹ ਇੱਕ ਬੰਦਾ, ਇੱਕ
ਉਮੀਦਵਾਰ?
ਉਮੀਦਵਾਰ ਵੀ ਹੈਗੇ।
ਬੰਦਾ, ਇੱਕ ਬੰਦਾ, ਇੱਕ ਬੰਦਾ।
ਤੁਸੀਂ ਅਕਾਲੀ ਦਲ ਦੇ ਮੈਂਬਰ ਰਹਿ ਚੁੱਕੇ ਹੋ, ਪ੍ਰਧਾਨ ਵੀ ਰਹਿ ਚੁੱਕੇ ਹੋ, ਅਕਾਲੀ ਦਲ ਦੇ ਉਮੀਦਵਾਰ ਨੂੰ ਆਪਣੀ ਟੱਕਰ ਦਾ ਕਿੱਥੇ ਦੇਖਦੇ ਹੋ?
ਚੰਨੀ ਸਾਹਿਬ,
ਮੈਂ ਜਿਹੜਾ ਮੁੱਦਾ, ਜਿਹੜਾ ਬੰਦਾ ਲੜਾਈ 'ਚ ਹੀ ਨਹੀਂ ਹੈਗਾ, ਉਹਦਾ ਮੈਂ ਜ਼ਿਕਰ ਕੀ ਕਰਾਂ?
ਮੈਂ ਉਹ ਲੜਾਈ 'ਚ ਨਹੀਂ ਹੈਗੀ।
ਉਹ ਮੈਂ ਨਹੀਂ ਸਮਝਦਾ ਹੁਣ ਲੜਾਈ 'ਚ।
ਚੰਨੀ ਸਾਹਿਬ, ਚੰਨੀ ਸਾਹਿਬ, ਆਹ ਵੀਡੀਓ ਵੀ ਸਾਹਮਣੇ ਆਈ ਹੈ ਨਜਾਇਜ਼ ਮਾਈਨਿੰਗ ਦੀ ਸ਼ਾਹਕੋਟ ਦੀ, ਕੁਛ ਹੋਏਗਾ?
ਮੈਂ ਕਿਉਂ ਨਹੀਂ ਹੋਏਗਾ? ਅਸੀਂ ਜਿਹੜੀ ਸਾਡੇ ਕੋਲ ਪਹੁੰਚ ਅਹ ਕੋਈ ਇਦਾਂ ਦਾ ਆਂਦੀ ਗੱਲ ਤਾਂ ਅਸੀਂ ਜ਼ਰੂਰ ਅੱਗੇ ਰੈਫਰ ਕਰਾਂਗੇ, ਜ਼ਰੂਰ ਕਰਾਂਗੇ,
ਇਸ ਬਾਰੇ ਇਲੈਕਸ਼ਨ ਕਮਿਸ਼ਨਰ ਨੂੰ ਸ਼ਿਕਾਇਤ ਕਰੋਗੇ? ਇਸ ਬਾਰੇ ਇਲੈਕਸ਼ਨ ਕਮਿਸ਼ਨਰ ਨੂੰ ਸ਼ਿਕਾਇਤ ਕਰੋਗੇ?
ਕਰਾਂਗੇ, ਬਿਲਕੁਲ ਕਰਾਂਗੇ।
ਚੰਨੀ ਜੀ, ਇੱਕ ਤੁਹਾਡੇ।